ਤੇ ਆ ਬਾਈ ਭਾਈ ਗਾਣੇ ਲਿਖਦਾ ਪੂਰੇ ਘੈਂਟ। ਆਪਾਂ ਇਹ ਤੋਂ ਸੁਣਦੇ ਆਂ ਭਰਾ ਤੋਂ, ਹਰਪਾਲ ਸਿੰਘ ਤੋਂ ਗਾਣਾ। ਲੈ ਵੀ ਸੁਣਾ ਕੋਈ।
ਲੋਕ ਤੱਥ ਸੁਣਾ ਸੁਣਾ ਦੀ?
ਸੁਣਾ ਦੇ, ਪਰ ਘੈਂਟ ਸੁਣਾ ਦੇ ਪੂਰਾ।
ਕਹਿੰਦਾ, ਹੋ ਭੋਰਾ ਨੀ ਕਦਰ ਜੀ ਬੰਦੇ ਨੂੰ ਬੰਦੇ ਦੀ, ਸਾਹਮਣੇ ਸਲਾਮਾਂ ਪਿੱਠ ਪਿੱਛੇ ਮਾਰਦੇ। ਭੋਰਾ ਨੀ ਕਦਰ ਜੀ ਬੰਦੇ ਨੂੰ ਬੰਦੇ ਦੀ, ਸਾਹਮਣੇ ਸਲਾਮਾਂ ਪਿੱਠ ਪਿੱਛੇ ਮਾਰਦੇ। ਦੂਜਿਆਂ ਦੇ ਹੱਕ ਉੱਤੇ ਅੱਖ ਰੱਖਦੇ, ਮਾੜੇ ਕੰਮਾਂ ਬਿਨਾਂ ਤਾਂ ਜਮਾਂ ਨੀ ਸਾਰਦੇ। ਕਿਹੜੀ ਗੱਲੋਂ ਦਿਲਾ ਤੂੰ ਕੁਫਰ ਤੋਲੀ ਜਾਵੇਂ, ਬਿਨਾਂ ਗੱਲੋਂ ਦੁਨੀਆ ਦੇ ਭੇਦ ਖੋਲੀ ਜਾਵੇਂ। ਨੀਲੀ ਸੱਤ ਵਾਲਾ ਸਭ ਕੁਝ ਜਾਣਦਾ, ਤੂੰ ਤੇ ਦਾਣਾ ਪਾਣੀ ਦਿਲਾ ਹੱਕ ਦਾ ਕਮਾਵੇਂ। ਕਾਲੀਆਂ ਰਾਤਾਂ 'ਚ ਵਾਰਦਾਤਾਂ ਹੁੰਦੀਆਂ, ਤਾਈਓ ਰਹਿੰਦੇ ਬੰਦ ਕਾਲੇ ਸੀਸੇ ਕਾਰ ਦੇ। ਭੋਰਾ ਨੀ ਕਦਰ ਜੀ ਬੰਦੇ ਨੂੰ ਬੰਦੇ ਦੀ, ਸਾਹਮਣੇ ਸਲਾਮਾਂ ਪਿੱਠ ਪਿੱਛੇ ਮਾਰਦੇ।
ਤੇ ਗਾਣਾ ਵਧੀਆ ਲੱਗਿਆ ਤੇ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਭਰਾ ਦੇ ਪੇਜ ਨੂੰ ਫੋਲੋ ਕਰਿਓ। ਧੰਨਵਾਦ ਜੀ।